ਇਸ ਇੰਡਸਟਰੀ ਦਾ ਬੋਇਲਰ ਫਟਿਆ ਕਿਉਂਕਿ ਫੈਕਟਰੀ ਦੇ ਅੰਦਰ ਮੁਰੰਮਤ ਫੈਕਟਰੀ ਦੇ ਅੰਦਰ ਮ- ਮੁਰੰਮਤ ਚੱਲ ਰਹੀ ਸੀ, ਉਹਦੇ ਕਾਰਨ ਕੋਈ ਪਿੱਲਰ ਖਿਸਕਣ ਕਾਰਨ ਜਿਹੜਾ ਬੋਇਲਰ ਫਟਿਆ, ਜਿਹਦੇ ਵਿੱਚ ਸੱਤ ਬੰਦੇ ਅੰਦਰ ਦੱਸੇ ਜਾ ਰਹੇ ਸੀਗੇ, ਜਿਹਦੇ ਵਿੱਚੋਂ ਇੱਕ ਪਹਿਲਾਂ ਕੱਢਿਆ ਗਿਆ, ਛੇ ਹੋਰ ਨੇ ਤੇ ਜਿਹੜੇ ਨਾਲ ਆਲੇ ਦੁਆਲੇੋਂ ਚਾਰ ਪੇ- ਅ, ਹੋਰ ਸੱਟਾਂ ਲੱਗੀਆਂ। ਮਤਲਬ ਟੋਟਲ ਬਾਰਾਂ ਕੁ ਬੰਦਿਆਂ ਦੀ ਜਿਹੜੀਆਂ, ਅ, ਉਨੱਤੀ ਬੰਦੇ ਟੋਟਲ ਸੀ, ਜਿਹ 'ਚੋਂ ਬਾਰਾਂ ਕੁ ਬੰਦਿਆਂ ਦੇ ਅੱਜ ਸੱਟ ਦੱਸੀ ਜਾ ਰਹੀ ਹੈ। ਸੋ ਬੰਦੇ ਕੱਢ ਰਹੇ ਆ, ਪੰਜ ਛੇ ਬੰਦੇ ਹਸਪੀਟਲ ਪਹੁੰਚ ਗਏ ਆ, ਛੇ ਬੰਦੇ ਅਜੇ ਅੰਦਰ ਹੋਰ ਆ, ਜਿਨ੍ਹਾਂ ਨੂੰ ਟੀਮਾਂ ਆ ਗਈਆਂ। ਸਾਡੇ ਡੀਸੀ ਸਾਹਿਬ, ਅ, ਡ- ਅ, ਪੁਲਿਸ ਅਫਸਰ ਸਾਹਿਬਾਨ, ਸਾਰੇ ਟੀਮਾਂ ਪਹੁੰਚੀਆਂ, ਜੋ ਜਲਦੀ ਤੋਂ ਜਲਦੀ ਉਹਨਾਂ ਨੂੰ ਕੱਢ ਰਹੇ ਆ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਪਹਿਲਾਂ ਉੱਧਰ ਧਿਆਨ ਦਿੱਤਾ ਜਾਵੇ, ਪਹਿਲਾਂ ਬੰਦਿਆਂ ਦੀਆਂ ਜਾਨਾਂ ਬਚਾਈਆਂ ਜਾਣ, ਫਿਰ ਤੁਹਾਨੂੰ ਜਿਹੜਾ ਸਾਰਾ ਕੀ ਹਾਦਸਾ ਹੋਇਆ ਉਹਦੇ ਬਾਰੇ ਪਤਾ ਕਰਵਾ ਕੇ ਦੱਸ।
ਸਰ, ਜਿਹੜਾ ਪਿੱਲਰ ਚੱਕਿਆ ਜਾ ਰਿਹਾ ਸੀਗਾ?
ਉਹ ਉਹ ਬਾਅਦ ਚ ਪਤਾ ਲੱਗੂਗਾ। ਪਿੱਲਰ ਮੁਰੰਮਤ ਚੱਲ ਰਹੀ ਸੀ, ਉਹ ਪਿੱਲਰ ਦੇ ਕਾਰਨ ਹੀ ਜੋ ਲੱਗ ਰਿਹਾ ਹਾਦਸਾ ਹੋਇਆ।
ਜੀ।
ਅਜੇ ਕਲੀਅਰ ਨਹੀਂ ਹੋਇਆ, ਜਦੋਂ ਕਲੀਅਰ ਹੋਊਗਾ ਤੁਹਾਨੂੰ ਦੱਸਿਆ ਜਾਊਗਾ।
ਜੀ, ਇਸ ਵੇਲੇ ਅਸੀਂ ਫੋਕਲ ਪੁਆਇੰਟ ਅੱਠ ਨੰਬਰ ਤੇ ਇਸ ਵੇਲੇ ਇਹ ਇਨਸੀਡੈਂਟ, ਜਿਹੜੀ ਘਟਨਾ ਹੈ, ਵਾਪਰੀ ਹੈ। ਐਨਡੀਆਰਐਫ ਦੀ ਟੀਮ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਦੀ ਟੀਮ ਨਾਲ ਰਾਬਤਾ ਕਾਇਮ ਕਰ ਲਿਆ ਹੈ। ਜਿਹੜੀ ਐਨਡੀਆਰਐਫ ਦੀ ਟੀਮ ਹੈਗੀ, ਇੱਕ ਟੀਮ ਪਹੁੰਚ ਚੁੱਕੀ ਹੈ, ਦੂਜੀ ਟੀਮ ਹੁਣ ਥੋੜ੍ਹੀ ਦੇਰ ਵਿੱਚ ਹੀ ਪਹੁੰਚ ਰਹੀ ਹੈ। ਜਿਹੜਾ ਰੈਸਕਿਊ ਆਪਰੇਸ਼ਨ ਹੈ, ਉਹ ਇਸ ਵੇਲੇ ਕਰ ਰਹੇ ਨੇ। ਐਜ਼ ਆਫ ਪ੍ਰੀਲਿਮਿਨਰੀ ਇਨਫੋਰਮੇਸ਼ਨ ਜਿਹੜੀ ਫੈਕਟਰੀ ਦੇ ਓਨਰਸ ਤੇ ਸੁਪਰਵਾਈਜ਼ਰ ਤੋਂ ਮਿਲੀ ਹੋਈ ਇਹ ਹੈ ਕਿ ਸਵੇਰੇ ਉਨੱਤੀ ਬੰਦੇ ਜਿਹੜੇ ਸੀਗੇ, ਉਹ ਇੱਥੇ ਕੰਮ ਕਰ ਰਹੇ ਸੀ। ਸੱਤ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ, ਉਹ ਬਿਲਕੁਲ ਸਹੀ ਹਾਲਾਤ ਦੇ ਵਿੱਚ ਬਾਹਰ ਨਿਕਾਲਿਆ ਗਿਆ ਤੇ ਉਹਨੂੰ ਜਿਹੜਾ ਹੈਗਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਬਾਕੀ ਜਿਹੜਾ ਹੈ ਰੈਸਕਿਊ ਆਪਰੇਸ਼ਨ ਉਸ ਵੇਲੇ ਚੱਲਦਾ ਪਿਆ ਹੈ। ਛੇ ਬੰਦੇ ਇਸ ਵੇਲੇ ਸੰਭਾਵਨਾ ਹੈ ਕਿ ਉਹ ਅੰਦਰ ਟਰੈਪਡ ਨੇ। ਸਾਡੇ ਵੱਲੋਂ ਐਨਡੀਆਰਐਫ ਦੀ ਟੀਮ, ਪੁਲਿਸ ਫੋਰਸ, ਹਸਪੀਟਲ, ਆਪਣੇ ਸਿਵਲ ਸਰਜਨ ਵੱਲੋਂ ਜਿਹੜੀ ਹੈਗੀ ਮੈਡੀਕਲ ਟੀਮਾਂ, ਫਾਇਰ ਆਫੀਸਰਸ ਤੇ ਹੋਰ ਡਿਪਟੀ ਡਾਇਰੈਕਟਰ ਫੈਕਟਰੀਜ਼ ਵਗੈਰਾ, ਉਹ ਸਾਰੇ ਇੱਥੇ ਪਹੁੰਚ ਚੁੱਕੇ ਹਨ ਤੇ ਅਸੀਂ ਉਮੀਦ ਕਰਦੇ ਤੇ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਜਾਨ ਦਾ ਖਤਰਾ ਨਾ ਹੋਵੇ।
ਸਰ, ਕੁਝ ਅਜਿਹੀ ਜਾਣਕਾਰੀ ਵੀ ਆਈ, ਕਹਿ ਰਹੇ ਕਿ ਨੌਜਵਾਨ ਕਈਆਂ ਦੀ ਮੌਤ ਵੀ ਹੋਈ ਹੈ ਅੰਦਰ, ਜਿਨ੍ਹਾਂ ਨੂੰ hospital ਪਹੁੰਚਾਇਆ।
As of now no as of now no no confirm death.
ਜੀ।
ਜਦੋਂ ਵੀ ਜੋ ਵੀ ਹੋਏਗਾ, ਅਸੀਂ ਮੀਡੀਆ ਦੇ ਰਾਹੀਂ ਉਹ ਖਬਰ ਸਾਂਝੀ ਕਰਾਂਗੇ। Thank you.
ਠੀਕ ਹੈ ਸਰ, ਠੀਕ ਹੈ।
ਬਿਲਡਿੰਗ ਕ੍ਰੈਸ਼ ਸਰ, ਕੀ ਮਾਮਲਾ ਹੈ?
ਇਹ ਦੇਖੋ, ਇੱਕ ਇਤਲਾਹ ਮਿਲੀ ਸੀ ਤਕਰੀਬਨ ਛੇ ਕੁ ਵਜੇ ਵੀ ਇੱਥੇ ਇੱਕ ਜਿਹੜੀ ਫੈਕਟਰੀ ਹੈ, ਉਹਦੇ ਵਿੱਚ ਡਾਈਂਗ ਦੀ ਤੇ ਉਹਦੇ ਵਿੱਚ ਬਲਾ ਬਲਾਸਟ ਹੋ ਕੇ ਜਾਂ ਕਿਸੇ ਕਾਰਨਾਂ ਕਰਕੇ ਜਿਹੜੀ ਉੱਥੇ ਛੱਤ ਗਿਰ ਗਈ ਹੈ ਤੇ ਉਹ 'ਚ ਕਾਫੀ ਜਿਹੜੇ ਵਰਕਰ ਹੈ ਫਸ ਗਏ ਹੈ।
ਤਾਂ ਇੱਥੇ ਸਾਡੇ ਪੁਲਿਸ ਦੀ ਸਾਰੀ ਟੀਮ ਆ ਗਈ, ਸਿਵਲ ਐਡਮਿਨਿਸਟ੍ਰੇਸ਼ਨ ਦੀ ਵੀ ਆ ਗਈ ਤੇ ਅਸੀਂ ਡਿਜ਼ਾਸਟਰ ਮੈਨੇਜਮੈਂਟ ਵਾਲਿਆਂ ਨੂੰ ਵੀ ਕ- ਬੁਲਾ ਲਿਆ। ਉਹਨਾਂ ਨੂੰ ਕਨਵੇ ਕਰਕੇ ਉਹ ਆਪਣੀ ਟੀਮ ਕੰਮ ਕਰ ਰਹੀ ਹੈ ਤੇ ਪੰਜ ਛੇ ਲੋਕਾਂ ਨੂੰ ਜਿਹੜਾ ਫਸਟ ਏਡ ਦੇ ਕੇ ਫੋਰਟਿਸ ਹਸਪੀਟਲ ਭੇਜਿਆ ਗਿਆ ਤੇ ਬਾਕੀ ਜਿਹੜੀ ਟੀਮ ਆਪਣਾ ਕੰਮ ਕਰ ਰਹੀ ਹੈ ਔਰ ਸਾਰੀ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਅਸਿਸਟ ਕਰ ਰਹੀ ਹੈ, ਜੋ ਚੀਜ਼ ਦੀ ਲੋੜ ਹੈ ਉਹ ਪ੍ਰੋਵਾਈਡ ਕਰਾ ਰਹੀ ਹੈ।
ਸਰ, ਕੋਈ ਡੈਥ ਤਾਂ ਨਹੀਂ ਹੋਈ?
ਹਜੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋਈ, ਪਰ ਇਹ ਥਾਣਾ ਫੋਕਲ ਪੁਆਇੰਟ ਦਾ ਏਰੀਆ ਪੈਂਦਾ ਲੁਧਿਆਣਾ ਦੇ ਵਿੱਚ।
Thank you.